1 ਤੋਂ ਲੈ ਕੇ 9 ਨੰਬਰ ਨੇ ਤੇ 9 ਗ੍ਰਹਿ ਮੰਨੇ ਜਾਂਦੇ ਨੇ। ਜੇ ਆਪਾਂ ਗ੍ਰਹਿ ਦੇ ਹਿਸਾਬ ਨਾਲ ਦੇਖੀਏ, ਕਿਹਨੂੰ ਕਿਹੜਾ ਕੰਮ ਕਰਨਾ ਚਾਹੀਦਾ ਹੈ, ਥੋੜਾ ਜਿਹਾ ਐਲੈਬੋਰੇਟ ਕਰੋ।
ਹਾਂਜੀ
ਜਿਵੇਂ ਸੂਰਜ, ਮੰਗਲ, ਅਲੱਗ-ਅਲੱਗ।
ਭਾਜੀ, ਬੁੱਧ ਦਾ ਕੰਮ ਹੈ ਅਕਾਊਂਟਸ ਦਾ, ਗੱਲਬਾਤ ਦਾ, ਬੋਲਚਾਲ ਦਾ। ਗੁਰੂ ਦਾ ਕੰਮ ਹੈ ਐਜੂਕੇਸ਼ਨ ਦਾ, ਫੂਡ ਦਾ, ਹੋਟਲਸ ਦਾ।
ਅੱਛਾ।
ਮੰਗਲ ਦਾ ਕੰਮ ਹੈ ਆਰਮੀ ਦਾ, ਸਪੋਰਟਸ ਦਾ, ਤੇ ਰਾਹੂ ਦਾ ਕੰਮ ਹੈ ਡਿਜੀਟਲ ਦਾ, ਜਿਹੜਾ ਕਿ ਤੁਸੀਂ ਕਰਦੇ ਹੋ।
ਹੂੰ।
ਜੇ ਜਰਨਲਿਜ਼ਮ ਦੇਖਿਆ ਜਾਏ ਤਾਂ ਬੁੱਧ ਤੇ ਗੁਰੂ ਦਾ ਕੰਬੀਨੇਸ਼ਨ ਦਾ ਕੰਮ ਹੈ, ਹੈ ਨਾ?
ਅੱਛਾ।
ਤੇ ਸ਼ੁੱਕਰ ਦਾ ਕੰਮ ਹੈ ਕਿਸੇ ਵੀ ਬ੍ਰਾਂਡਡ ਚੀਜ਼ ਦਾ, ਕਿਸੇ ਵੀ ਕਲਾ ਤੋਂ ਸੰਬੰਧਿਤ ਚੀਜ਼ ਦਾ, ਕਿਸੇ ਵੀ ਕਲਾਕਾਰੀ ਤੋਂ ਸੰਬੰਧਿਤ ਚੀਜ਼ ਦਾ।
ਹੂੰ ਹੂੰ।
ਕੇਤੂ ਦਾ ਕੰਮ ਹੈ ਕਿਸੇ ਵੀ ਤਰ੍ਹਾਂ ਦੀ ਰਿਸਰਚ ਦਾ ਜਾਂ ਜਾਨਵਰਾਂ ਦੀ ਖਰੀਦ ਫਰੋਖਤ ਦਾ।
ਅੱਛਾ।
ਇੰਨੀ ਡੈਪਥ ਤੱਕ ਦੇਖ ਸਕਦੇ ਹਾਂ।
ਹੂੰ
ਫਿਰ ਜੇ ਬੰਦਾ ਗਲਤ ਕੰਮ ਤੇ ਹੈ ਤਾਂ ਫਿਰ ਉਹਨੂੰ ਰਾਈਟ ਡਾਇਰੈਕਸ਼ਨ ਤੇ ਪਾ ਦਿਓ ਕਿ ਇਹ ਨਹੀਂ ਸੀਗਾ, ਇਹ ਸੀਗਾ।
ਹੂੰ। ਔਰ ਉਹਦੇ ਨਾਲ ਫਰਕ ਪੈ ਜਾਏਗਾ, ਜਾਂ ਉਹਦੇ ਕਹਿ ਲਓ ਕਿ ਐਫਰਟ ਘੱਟ ਜਾਣਗੇ, ਘੱਟ ਐਫਰਟ ਨਾਲ ਵੱਧ ਰਿਜ਼ਲਟ ਆ ਜਾਏਗਾ।
ਉਹਦੇ ਨਾਲ ਇਹ ਹੋ ਜਾਏਗਾ ਜੀ, ਘੱਟ ਐਫਰਟ ਨਾਲ ਵੱਧ ਰਿਜ਼ਲਟ ਆ ਜਾਣਗੇ।
ਅੱਛਾ।
ਉਹ ਕੰਫਰਟੇਬਲੀ ਕੰਮ ਕਰ ਪਾਏਗਾ, ਕਿਉਂਕਿ ਜਿਹੜਾ ਬੰਦਾ ਗਲਤ ਕੰਮ 'ਚ ਹੈ ਨਾ, ਉਹ ਐਂਜ਼ਾਈਟੀ 'ਚ ਵੀ ਹੈ, ਉਹ ਉੱਥੇ ਕੰਫਰਟੇਬਲ ਨਹੀਂ ਹੈ।
ਹੂੰ ਹੂੰ। ਕੰਫਰਟੇਬਲ ਨਹੀਂ ਹੈ, ਹਾਂ।
ਫਿਰ ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕੰਫਰਟੇਬਲ ਕਿਉਂ ਨਹੀਂ ਆ, ਕਿਉਂਕਿ ਉਹ ਆਪ ਦੇ ਬ੍ਰੈਡ ਐਂਡ ਬਟਰ 'ਚ ਉਲਝਿਆ ਹੋਇਆ ਕੰਮ ਦੇ ਵਿੱਚ।
ਹੂੰ
ਫਿਰ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ, ਉਹਦੇ ਨਾਲ ਐਸਟ੍ਰੋਲੋਜੀ ਕੰਮ ਕਰਦੀ।
ਹੂੰ।